ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਵੇਖਦੇ ਨੇ ਨਾ, ਕਹਿੰਦੇ ਉੱਧਰੋਂ ਦੋ ਗੁੱਜਰ ਤੁਰੇ ਆਉਂਦੇ ਸੀ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਵੇਖ ਲੈਂਦੇ ਨੇ। ਇਤਿਹਾਸ ਦੇ ਵਿੱਚ ਉਹਨਾਂ ਗੁੱਜਰਾਂ ਦੇ ਨਾਮ ਅਲਫੂ ਅਤੇ ਗਾਮੂ ਲਿਖੇ ਨੇ। ਇਹ ਵੇਖ ਲੈਂਦੇ ਨੇ, ਇਹਨਾਂ ਨੂੰ ਪਤਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਘੇਰਾ ਪਿਆ ਹੋਇਆ ਹੈ ਅਨੰਦਪੁਰ ਸਾਹਿਬ ਦੇ ਵਿੱਚ, ਚਮਕੌਰ ਗੜ੍ਹੀ ਦੇ ਵਿੱਚ ਜੰਗ ਚੱਲ ਰਿਹਾ ਹੈ। ਇਹਨਾਂ ਨੂੰ ਖਬਰ ਪਤਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੇਖ ਕੇ ਰੌਲਾ ਪਾਉਣ ਲੱਗ ਜਾਂਦੇ ਨੇ, ਤੁਸੀਂ ਗੁਰੂ ਗੋਬਿੰਦ ਸਿੰਘ ਹੋ? ਤੁਸੀਂ ਗੁਰੂ ਗੋਬਿੰਦ ਸਿੰਘ ਹੋ? ਮਹਾਰਾਜ ਕਹਿੰਦੇ, ਨਹੀਂ ਭਾਈ, ਹੌਲੀ ਬੋਲੋ, ਹਾਂ ਦੱਸੋ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਹਾਂ। ਉਹਨਾਂ ਨੂੰ ਇਹ ਸੀ ਕਿ ਸਾਨੂੰ ਵੀ ਵਜ਼ੀਰ ਖਾਂ ਤੋਂ ਇਨਾਮ ਮਿਲੇਗਾ। ਰੌਲਾ ਪਾਉਣ ਲੱਗ ਜਾਂਦੇ ਨੇ, ਉਹ ਗੁਰੂ ਗੋਬਿੰਦ ਸਿੰਘ ਆ ਗਏ, ਗੁਰੂ ਗੋਬਿੰਦ ਸਿੰਘ ਆ ਗਏ। ਮਹਾਰਾਜ ਕਹਿੰਦੇ, ਉਹ ਰੌਲਾ ਨਾ ਪਾਓ ਤੁਸੀਂ, ਫੌਜਾਂ ਪਿੱਛੇ ਲੱਗੀਆਂ ਨੇ, ਉਹ ਮੇਰਾ ਵੀ ਨੁਕਸਾਨ ਕਰਨਗੀਆਂ, ਤੁਹਾਡਾ ਵੀ ਨੁਕਸਾਨ ਕਰਨਗੀਆਂ। ਪਰ ਇਹ ਹਟਦੇ ਨਹੀਂ ਸੀ। ਕਹਿੰਦੇ, ਤੁਸੀਂ ਰੌਲਾ ਕਿਉਂ ਪਾ ਰਹੇ ਹੋ? ਇਹ ਜਿਹੜਾ ਅਲਫੂ ਤੇ ਗਾਮੂ ਸੀ ਨਾ, ਇਹ ਦੋਨੇ ਕਹਿਣ ਲੱਗੇ, ਅਸੀਂ ਵਜ਼ੀਰ ਖਾਂ ਤੋਂ ਇਨਾਮ ਲਵਾਂਗੇ ਤੁਹਾਨੂੰ ਫੜਾ ਕੇ, ਤਾਂ ਕਰਕੇ ਅਸੀਂ ਰੌਲਾ ਪਾ ਰਹੇ ਹਾਂ। ਦਸ਼ਮੇਸ਼ ਪਿਤਾ ਕਹਿੰਦੇ, ਇਨਾਮ ਚਾਹੀਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੀ ਖੁਰਜੀ, ਜੋ ਥੈਲੀ ਸੀ ਉਹਨਾਂ ਕੋਲ ਇੱਕ, ਜੋ ਕਮਰ ਕੱਸੇ ਨਾਲ ਲੱਗੀ ਹੋਈ ਸੀ, ਉਹਦੇ ਵਿੱਚੋਂ ਮੋਹਰਾਂ ਕੱਢਦੇ ਨੇ, ਗਾਮੂ ਨੂੰ ਵੀ ਦਿੰਦੇ ਨੇ ਤੇ ਅਲਫੂ ਨੂੰ ਵੀ ਦਿੰਦੇ ਨੇ। ਪਰ ਲਾਲਚ ਹੈ ਨਾ ਮਨ ਦੇ ਵਿੱਚ, ਇਹਨਾਂ ਦੇ ਮਨ ਵਿੱਚ ਇਹੀ ਆਇਆ ਕਿ ਗੁਰੂ ਗੋਬਿੰਦ ਸਿੰਘ ਤੋਂ ਸਾਰੀਆਂ ਹੀ ਮੋਹਰਾਂ ਖੋਹ ਲਈਆਂ ਜਾਣ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗ੍ਰਿਫਤਾਰ ਵੀ ਕਰਵਾ ਦਿੱਤਾ ਜਾਵੇ। ਜਦੋਂ ਇਹਨਾਂ ਨੇ ਮੋਹਰਾਂ ਲੈ ਲਈਆਂ, ਮਨ ਨੂੰ ਤਸੱਲੀ ਨਾ ਹੋਈ, ਸ਼ਾਂਤੀ ਨਾ ਮਿਲੀ, ਲਾਲਚ ਵੱਧ ਗਿਆ। ਇਹ ਦੋਵੇਂ ਆਪਣੇ ਆਪ ਨੂੰ ਹੱਟੇ ਕੱਟੇ ਸਮਝ ਕੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਸੀਂ ਢਾਹ ਲਾਂਗੇ, ਮਾਰ ਦਿਆਂਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੈ ਜਾਂਦੇ ਨੇ ਤੇ ਮਾਰਨ ਦਾ ਯਤਨ ਕਰਦੇ ਨੇ। ਤੇ ਮਹਾਰਾਜ ਕੋਲ ਸ੍ਰੀ ਸਾਹਿਬ ਸੀ, ਸਤਿਗੁਰ ਸੱਚੇ ਪਾਤਸ਼ਾਹ ਦੋਨਾਂ ਨੂੰ ਝਟਕਾ ਦਿੰਦੇ ਨੇ। ਆਖੋ ਸਤਿਨਾਮ। ਫਿਰ ਜਦੋਂ ਦੋਨਾਂ ਨੂੰ ਝਟਕਾਉਂਦੇ ਨੇ, ਫਿਰ ਮੇਰੇ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਵੇਂ ਅਗਲਾ ਪੈਂਡਾ ਤੈਅ ਕਰਦੇ ਨੇ, ਕੀ ਹੁੰਦਾ ਹੈ, ਕੱਲ੍ਹ ਦੇ ਇਤਿਹਾਸ ਦੇ ਵਿੱਚ ਆਪਾਂ ਸਾਂਝਾ ਤੁਹਾਡੇ ਨਾਲ ਇਤਿਹਾਸ ਕਰਾਂਗੇ। ਕਿਉਂਕਿ 10 ਪੋਹ ਵਾਲੇ ਦਿਨ ਜਿਹੜੇ ਚਮਕੌਰ ਗੜ੍ਹੀ ਦੇ ਵਿੱਚ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦਾ ਵੀ ਸੰਸਕਾਰ ਕੀਤਾ ਜਾਂਦਾ। ਕੌਣ ਸੀ ਜਿਹੜੇ ਸੰਸਕਾਰ ਕਰਕੇ ਗਏ ਸੀ? ਜਿਨ੍ਹਾਂ ਨੇ ਸੰਸਕਾਰ ਕੀਤਾ ਸਾਹਿਬਜ਼ਾਦਿਆਂ ਦਾ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਉਹਨਾਂ ਦਾ, ਉਹਨਾਂ ਨਾਲ ਕੀ ਬੀਤੀ, ਕੱਲ੍ਹ ਦੇ ਇਤਿਹਾਸਾਂ ਦੇ ਵਿੱਚ ਇਤਿਹਾਸ ਸਾਂਝਾ ਕਰਾਂਗੇ। ਸਾਹਿਬਜ਼ਾਦੇ ਕਿਵੇਂ ਅੱਗੇ 10 ਪੋਹ ਦਾ ਦਿਨ ਹੈ ਜੋ ਬਤੀਤ ਕਰਦੇ ਨੇ, ਉਹ ਵੀ ਕੱਲ੍ਹ ਨੂੰ ਇਤਿਹਾਸ ਸਾਂਝਾ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।